NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਕੁਦਰਤੀ ਕਰੋਪੀ ਕਾਰਨ ਬਣੇ ਔਖੇ ਹਾਲਾਤਾਂ 'ਚ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਸ ਫਰਜ਼ ਨੂੰ ਸਮਝਦੇ ਹੋਏ ਹਲਕਾ ਆਤਮਨਗਰ ਦੇ ਵਾਰਡ ਨੰਬਰ ਚਾਲੀ 'ਚ ਪੰਜਾਬ ਸਟੇਟ ਟਰੇਡਰਜ਼ ਕਮਿਸ਼ਨ ਦੇ ਮੈਂਬਰ ਸ਼੍ਰੀ ਰਾਜਕੁਮਾਰ ਅਗਰਵਾਲ ਨੇ ਆਪਣੇ ਗ੍ਰਹਿ ਵਿਖੇ ਹਲਕਾ ਆਤਮਨਗਰ ਦੇ ਵਿਧਾਇਕ ਐਡਵੋਕੇਟ ਕੁਲਵੰਤ ਸਿੰਘ ਸਿੱਧੂ ਨੂੰ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਦੇ ਰੂਪ ਵਿੱਚ ਦੋ ਲੱਖ ਰੁਪਏ ਦਾ ਚੈੱਕ ਹੜ੍ਹ ਪੀੜਤਾਂ ਦੀ ਮਦਦ ਲਈ ਭੇਂਟ ਕੀਤਾ। ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਰਾਜਕੁਮਾਰ ਅਗਰਵਾਲ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਔਖੇ ਹਾਲਾਤਾਂ ਵਿੱਚ ਅਗਰਵਾਲ ਪਰਿਵਾਰ ਨੇ ਜੋ ਵਿੱਤੀ ਸਹਾਇਤਾ ਰਾਸ਼ੀ ਮੈਨੂੰ ਹੜ੍ਹ ਪ੍ਰਭਾਵਿਤ ਲੋਕਾਂ ਲਈ ਦਿੱਤੀ ਹੈ, ਉਹਨਾਂ ਦਾ ਮੈਂ ਪਾਰਟੀ ਵੱਲੋਂ ਅਤੇ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਉਹਨਾਂ ਅਪੀਲ ਕਰਦਿਆਂ ਕਿਹਾ ਕਿ ਆਓ ਅਸੀਂ ਸਾਰੇ ਪ੍ਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰੀਏ ਕਿ ਇਸ ਕੁਦਰਤੀ ਕਰੋਪੀ ਕਾਰਨ ਮਾੜੇ ਹਾਲਾਤਾਂ ਵਿੱਚ ਲੋਕਾਂ ਨੂੰ ਬਾਹਰ ਕੱਢਦੇ ਹੋਏ ਇਹਨਾਂ ਦੀ ਬਾਂਹ ਫੜੋ ਅਤੇ ਕਿਸੇ ਵੀ ਘਰ ਦਾ ਚੁੱਲ੍ਹਾ ਨਾ ਬੁਝੇ। ਇਸ ਮੌਕੇ ਤੇ ਅਗਰਵਾਲ ਦੇ ਬੇਟੇ ਸੁਮਿਤ ਅਗਰਵਾਲ, ਕ੍ਰਿਸ਼ਵ ਅਗਰਵਾਲ ਅਤੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਰਵਿੰਦਰਪਾਲ ਸਿੰਘ ਪਾਲੀ, ਮੈਡਮ ਨਿਧੀ ਗੁਪਤਾ, ਅਭਿਸ਼ੇਕ ਗੁਪਤਾ, ਚਰਨਪ੍ਰੀਤ ਸਿੰਘ ਲਾਂਬਾ, ਜਸ਼ਪਾਲ ਸ਼ਰਮਾ, ਗੋਬਿੰਦ ਬਾਂਸਲ, ਵਿਪਨ ਸੇਠੀ, ਪ੍ਰਦੀਪ ਸੋਨੂ, ਲਖਵਿੰਦਰ ਸਿੰਘ ਲੱਖੀ, ਜਰਨੈਲ ਸਿੰਘ, ਜਤਿੰਦਰ ਸੇਵਕ, ਚਰਨਜੀਵ ਸਿੰਘ ਹਰਦਿਆਲ, ਇੰਦਰ ਸਿੰਘ ਗਰੇਵਾਲ, ਸ਼ੀਸ਼ਨ ਅਗਰਵਾਲ, ਸ਼ਾਮਲਾਲ ਅਗਰਵਾਲ, ਦਵਿੰਦਰ ਵਰਮਾ, ਨਿਗਮ ਜਿੰਦਲ, ਹਰਜੀਤ ਸਿੰਘ ਸਿੱਧੂ ਅਤੇ ਹੋਰ ਵੀ ਵਲੰਟੀਅਰ ਸਾਥੀ ਮੌਜੂਦ ਸਨ। ਰਾਜਕੁਮਾਰ ਅਗਰਵਾਲ ਨੇ ਵਿਧਾਇਕ, ਅਹੁਦੇਦਾਰਾਂ ਅਤੇ ਸਾਰੇ ਵਲੰਟੀਅਰਸ ਦਾ ਸਮਾਂ ਕੱਢ ਕੇ ਇਸ ਮੌਕੇ ਤੇ ਪੁੱਜਣ ਤੇ ਧੰਨਵਾਦ ਕੀਤਾ।